ਕੋਈ 350 ਮੈਦਲ ਹੋ ਗਿਆ ਹੋਣਾ ਤੇ ਇੰਨੇ ਸਾਠ ਡੇ ਹੋ ਗਏ ਇੰਡੀਆਈ ਟ੍ਰਾਫੀਆਂ ਹੋ ਗਈਆਂ ਵਾ ਤੇ ਜਿੱਤਿਆਦ ਮੈਂ ਬਹੁਤ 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 ਦੂਰੋਂ ਜੀ ਬੰਗਲੌਰੋਂ ਚਾਰ ਪੰਜ ਵਾਰੀ ਤੇ ਸੱਤ ਵਾਰੀ ਤੇ ਮੈਂ ਬੰਬਈੋਂ ਜਿੱਤ ਕੇ ਆਇਆ ਸੱਤ ਵਾਰੀ ਬੰਬਈੋਂ ਦਿੱਲੀੋਂ ਵੀ ਪਤਾ ਨਹੀਂ ਚਾਤ ਅੱਠ ਵਾਰੀ ਤੇ ਲਾਹੌਰ ਨਖਲਉ ਤੇ ਅਮਰ ਫੋਨ ਹੈਦਰਾਬਾਦੋਂ ਜਿੱਤ ਕੇ ਆਏ ਫੇਰ ਜੀ 71ਵਾਂ ਸਾਲ ਲੱਗਾ ਜੇ ਇਹ ਜਾਂ ਬਸ ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲੋ ਤੇ ਉਸੇ ਪਾਸੇ ਮਨ ਲੱਗ ਜਾਂਦਾ ਮੈਂ ਕੁਹਾੜਾ ਫੇਰਦਾ ਨਾ ਰਾਜਬੌਤਾ ਤੇ ਉਹ ਉਹ ਕਰੀ ਜਾਂਦਾ ਮੇਰਾ ਸ਼ਰੀਰ ਮੇਰਾ ਸੈਟ ਕੁਹਾੜਾ ਕਰਦਾ ਵਾ ਤੇ ਕੁਹਾੜੇ ਦੇ ਨਾਲ-ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈ ਦੀ ਆ ਤੇ 4 ਕੋਏ ਹੀ 8 ਵੇ ਹੀ ਤਾਂ ਤੇ 8 ਵਜੇ ਤੋਂ ਆਣ ਕੇ ਫੇਰ 6-7 ਘੰਟੇ ਕੰਮ ਵੀ ਕਰੀਦਾ ਲੱਕੜ ਦਾ ਮੈਂ ਜੀ ਕੋ 25-30 ਕਿਲੋਮੀਟਰ ਤੇ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਦੂਜੇ ਤੀਜੇ ਦਿਨ ਮ 25 ਕਿਲੋਮੀਟਰ 20 ਕਿਲੋਮੀਟਰ ਇਹ ਲਾਉਣੀ ਲਾਉਣੀ ਆ ਭਾਵੇਂ ਜੋ ਮਰਜ਼ੀ ਹੋ ਜੇ ਤੇ ਜਿੱਦਣ ਮੇਰੀ 42 ਕਿਲੋਮੀਟਰ ਦੌੜਾ ਉਹ ਮੈਂ ਮਹੀਨੇ ਚ ਲਾਉਣੀਆਂ ਤਿੰਨ ਵਧਰੀ ਲਾਉਣੀ ਤਿੰਨ ਲਾਉਣੀਆਂ ਉਹ ਸਾਰਾ ਐਰਕਾ ਮੈਂ ਨਾ ਹੁਣ ਛੱਡ ਦੇਣੀ ਆ ਮੈਂ 42 ਕਿਲੋਮੀਟਰ ਛੱਡ ਦੇਣੀ ਆ ਤੰਦਰੁਸਤੀ ਚਾਹੀਦੀ ਆ ਬਾਕੀ ਪੰਜ-ਪੰਜ 골ਡ ਮੈਡਲ ਲਏ ਆ ਜੀ ਮੈਂ ਪੰਜ-ਪੰਜ 골ਡ ਮੈਡਲ ਮੈਂ ਜਿੱਥੇ ਵੀ ਜਾਂਦਾ ਰਿਆਂ ਨਖਲਊਂ ਗਿਆ ਉਥੋਂ ਪੰਜ 골ਡ ਮੈਡਲ ਆ ਹਾਂਜੀ ਲਾਬਾਰ ਗਿਆ ਉਥੋਂ ਪੰਜ ਗੋਲਡ ਮੈਡਲ ਇਥੋਂ ਜੀ ਨਖਲੌ ਤੋਂ ਉਥੋਂ ਵੀ ਪੰਜ ਬੰਗਲੌਰ ਤੋਂ ਪੰਜ ਮਨੇ ਜਿੱਥੇ ਜਾਂਦਾ ਨੇ ਪੰਜ ਪੰਜ ਗੋਲਡ ਮੈਡਲ ਮੈਂ ਲੈਂਦਾ ਰਿਆ ਉਹ ਜੀ ਫਿਰ ਇਤਨਾ ਮੇਰੀ ਸਪੋਰਟ ਬੜੀ ਕਰਦੇ ਆ ਬਿਆਸ ਪਿੰਡ ਤੋਂ ਆ ਹਾਂਜੀ ਹਰਜੀਤ ਸਿੰਘ ਤੇਰਾ ਸੁਪਾਲ ਸਿੰਘ ਸੁਪਾਲ ਸਿੰਘ ਟੀਮ ਸਾ ਬਹੁਤ ਮਾਇਤ ਕਰਦੇ ਮੇਰੀ ਜੀ ਮੇਰਾ ਭਤੀਜਾ ਇੱਕ ਮੋਨੂ ਨਾਲ ਜਾਂਦਾ ਮੇਰੇ ਉਹੋ ਮੈਨੂੰ ਖੜਦਾ ਉਹੋ ਹੀ ਤੇ ਆਉਂਦਾ ਉਹ ਵਈ ਮੈਨੂੰ ਇਸ਼ਾਰੇ ਕੰਮ ਸਿਖਾਉਂਦਾ ਜੀ ਜਦੋਂ ਮੈਡ ਜਿੱਤ ਕੇ ਲਿਆਈਦਾ ਤਾਂ ਫਿਰ ਤੇ ਦਿਲ ਇਤਨਾ ਹੋ ਜਾਂਦਾ ਵੀ ਕੋਈ ਗੱਲ ਹੀ ਜੇ ਕੋਈ ਸਾਰਾ ਮੁਲਕ ਹੀ ਨਸਾ ਨਾ ਕਰਿਓ ਕਿਹੜਿਆ ਖਿਡਾਰੀ ਬਣ ਜਾ ਤੇ ਖਿਡਾਰੀ ਦਾ ਬਹੁਤ ਮੋਲ ਵਾ ਖਿਡਾਰੀ ਬਣੋ ਜੀ ਤੇ ਬਾਕੀ ਉਹਦੀ ਉਹਦੇ ਹੱਥ ਵਾਚਾ ਜਾਨੇ ਜੀ ਗੱਲ ਵਾਖਰੇ ਉਦੋਂ ਮੈਂ ਦੂਜੇ ਨੰਬਰ ਤੇ ਆਇਆ ਸੀ ਭਰਾ ਵੀ ਗਵਾਂਢੀ ਵੀ ਬੜੇ ਖੁਸ਼ ਹੁੰਦੇ ਆ ਵੀ ਸਾਡਾ ਵੀ ਬੰਦਾ ਜਿੱਤ ਗਿਆ ਬਾਹਰ ਪਹਿਲਾਂ ਖੇਡਾਂ ਚ ਪੁਰਾਣੀ ਕਰਦੇ ਇੱਕ ਵੱਡੀਆਂ ਖੇਡਦੇ ਸੀ ਮੇਰੇ ਚਾਚੇ ਵੀ ਮੇਰਾ ਪਿਤਾ ਜੀ ਬਹੁਤ ਕਬੱਡੀ ਖੇਡਦਾ ਸੀ ਕੋਲਦਾ ਬਹੁਤ ਵਧੀਆ ਸੀ ਤੇ ਗਾੜੀ ਫੇਕ ਮਾਲਕੀ ਦੀ ਕਿਰਪਾ ਮਵੀ ਹੈ ਕੋ ਵੀ 25 ਸਾਲ ਕਬੱਡੀ ਖੇਡੀ ਇੱਕ ਸ਼ਰਿੰਦਰ ਸਿੰਘ ਆ ਐਵੇਂ ਤੋਂ ਤੇ ਉਹ ਵੀ ਮੇਰੇ ਨਾਲ ਹੀ ਆ ਜੀ ਮੈਂ ਸ਼ਤਾਦ ਹੀ ਕਹਿੰਨਾ ਉਹਨੂੰ ਤੇ ਉਹ ਵੀ ਉਹਦੇ ਨਾਲ ਹੀ ਮੈਂ ਬਾਬਾ ਚੇਰ ਕਬੱਡੀ ਖੇਡੀ ਹੈ ਤੇ ਹੁਣ ਇਸ ਟਾਈਮ ਤੇ ਤੇ ਉਹ ਮੇਰੇ ਹਿਸਾਬ ਨਾਲ ਉਹਨੂੰ ਦੱਸਿਆ ਨਹੀਂ ਤੇ ਉਹਨੇ ਆ ਜਣਾ ਸੀ ਹੁਣੇ ਬਾਕੀ ਮੈਂ ਬੱਕਰੀਆਂ ਦਾ ਦੁੱਧ ਵੀ ਮੋਤੀ ਪੀਉਂਦਾ ਲੋਕਾਂ ਨੂੰ ਵੀ ਜਾਓ ਜਿਹੜਾ ਮਰਜ਼ੀ ਚੋ ਕੇ ਲੈ ਜਾਓ ਜੀ ਤੇ ਦੁਨੀਆ ਠੀਕ ਹੋ ਜਾਂਦੀ